ਰਸੋਈ ਵਿੱਚੋਂ ਆ ਰਹੀਆਂ ਸੀ ਆਵਾਜ਼ਾਂ, ਬਾਲ-ਬਾਲ ਬਚੀ ਸਫਾਈ ਕਰਨ ਲੱਗੀ ਔਰਤ। ਅਕਸਰ ਹੀ ਜਿਵੇਂ ਗਰਮੀ ਦਾ ਮੌਸਮ ਸ਼ੁਰੂ ਹੁੰਦਾ ਹੈ ਤਾਂ ਸੱਪ ਗਰਮੀ ਤੋਂ ਬਚਣ ਲਈ ਘਰਾਂ ਵੱਲ ਆਉਣ ਲੱਗ ਜਾਂਦੇ ਨੇ, ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਦਰਅਸਲ ਇਸ ਘਰ ਦੀ ਔਰਤ ਜਦੋਂ ਰਸੋਈ ਵਿੱਚ ਸਾਫ਼ ਸਫਾਈ ਕਰ ਰਹੀ ਸੀ ਤਾਂ ਉਸ ਨੂੰ ਕੁਝ ਆਵਾਜ਼ਾਂ ਸੁਣਾਈ ਦਿੱਤੀਆਂ, ਪਰ ਔਰਤ ਨੇ ਕੋਈ ਵੀ ਧਿਆਨ ਨਹੀਂ ਦਿੱਤਾ ਅਤੇ ਜਿਵੇਂ ਹੀ ਗੈਸੀ ਚੁੱਲ੍ਹਾ ਚੱਕ ਸਫਾਈ ਕਰਨ ਲੱਗੀ ਤਾਂ ਉਸ ਦੇ ਹੇਠੋਂ ਇੱਕ ਜ਼ਹਿਰੀਲਾ ਕੋਬਰਾ ਸੱਪ ਨਿਕਲ ਆਇਆ। ਔਰਤ ਇੱਕੋਦਮ ਸਭ ਕੁਝ ਛੱਡ ਕੇ ਚੀਕਾਂ ਮਾਰਦੀ ਬਾਹਰ ਭੱਜ ਗਈ, ਜਿਸ ਤੋਂ ਬਾਅਦ ਪਰਿਵਾਰ ਨੇ ਇੱਕ ਸੱਪ ਫੜਨ ਵਾਲਾ ਬੁਲਾਇਆ ਅਤੇ ਜਦੋਂ ਸੱਪ ਫੜਨ ਵਾਲੇ ਨੇ ਗੈਸੀ ਚੁੱਲ੍ਹੇ ਹੇਠਾਂ ਸੱਪ ਨੂੰ ਦੇਖਿਆ ਤਾਂ ਸੱਪ ਉਦੋਂ ਨੂੰ ਚੁੱਲ੍ਹੇ ਹੇਠੋਂ ਨਿਕਲ ਕੇ ਗੈਸ ਸਿਲੰਡਰ ਦੇ ਹੇਠਾਂ ਲੁਕ ਗਿਆ ਸੀ, ਜਿੱਥੋਂ ਕਿ ਇਸ ਸੱਪ ਨੂੰ ਫੜਿਆ ਗਿਆ। ਦਰਅਸਲ ਇਹ ਸੱਪ ਰਸੋਈ ਵਿੱਚ ਸੀਵਰੇਜ ਵਾਲੇ ਪਾਈਪ ਰਾਹੀਂ ਅੰਦਰ ਆਇਆ ਸੀ। ਸੋ ਤੁਸੀਂ ਵੀ ਹਮੇਸ਼ਾ ਸਾਫ਼ ਸਫਾਈ ਦਾ ਧਿਆਨ ਜ਼ਰੂਰ ਰੱਖੋ, ਖਾਸ ਕਰ ਗਰਮੀ ਦੇ ਮੌਸਮ ਵਿੱਚ, ਕਿਉਂਕਿ ਸੱਪ ਇਸ ਤਰ੍ਹਾਂ ਦਾ ਜਾਨਵਰ ਹੈ ਜੋ ਕਿ ਕਿਤੇ ਵੀ ਬੜੀ ਆਸਾਨੀ ਨਾਲ ਲੁੱਕ ਕੇ ਬੈਠ ਸਕਦਾ ਹੈ। ਸੋ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।